ਸਾਡੇ ਕੋਲ ਆਈ ਸੀ ਜਿਹਦੇ ਵਿੱਚ ਕੰਪਲੇਨੈਂਟ ਅਫਤਾਰ ਸਿੰਘ ਨੇ ਦੱਸਿਆ ਸੀ ਕਿ ਉਹਦਾ ਰਿਸ਼ਤੇਦਾਰ ਹੈ ਮਾਮੇ ਦਾ ਲड़का ਕੇਸਰ ਸਿੰਘ ਜਿਹਦੀ ਉਮਰ ਅਰਾਊਂਡ 53 ਸਾਲ ਹੈ ਉਹ ਮਿਸਿੰਗ ਹੈ ਇਹ ਕੰਮ ਕਰਦਾ ਸੀ ਇਹਦਾ ਬਿਗ ਫਾਰਮ ਸੀਗਾ ਸੂਰਾ ਦਾ ਫਾਰਮ ਸੀ ਸੋ ਇਹਨੇ ਦੱਸਿਆ ਸੀ ਕਿ ਇਹ ਮਿਸਿੰਗ ਹੈ 24 ਜੂਨ 2024 ਦਾ ਜਦੋਂ ਇਹਦੇ ਵਿੱਚ ਤਫਤੀਸ਼ ਕੀਤੀ ਗਈ ਪਰਚਾ ਦਰਜ ਕੀਤਾ ਗਿਆ 116 ਨੰਬਰ 12 ਅਗਸਤ 2024 ਨੂੰ ਇਸ ਤਫਤੀਸ਼ ਦੇ ਲੜੀ ਵਿੱਚ ਐਸਪੀ ਦਿਉਸਾਪ ਐਸਪੀ ਸਪੈਸ਼ਲ ਬ੍ਰਾਂਚ ਆਪਣੇ ਡੀਐਸਪੀ ਸਮਾਣਾ ਤੇ ਐਸਐਚਓ ਪਸਿਆਣਾ ਇੰਚਾਰਜ ਚੌਂਕੀ ਟਕਾਲਾ ਇਹਨਾਂ ਦੀ ਟੀਮ ਬਣਾਈ ਗਈ ਸੀ ਇਹਨਾਂ ਦੀ ਟੀਮ ਨੇ ਬੜਾ ਟੈਕਨੀਕਲ ਤਰੀਕੇ ਨਾਲ ਤੇ ਹਿਊਮਨ ਇੰਟੈਲੀਜੈਂਸ ਯੂਜ਼ ਕਰਦੇ ਹੋਏ ਇਹਦੇਸ਼ ਤਫ਼तीश ਕੀਤੀ ਤਫ਼तीश ਜਦੋਂ ਕਲੀਅਰ ਹੋਇਆ ਕਿ ਇੱਕ ਬੰਦਾ ਹੈਗਾ ਰਾਹੁਲ ਉਹ ਆਲਰੇਡੀ ਜੇਲ੍ਹ 'ਚ ਸੀਗਾ ਉਹਨੂੰ ਪ੍ਰੋਡਕਸ਼ਨ ਵਾਰੰਟ ਤੇ ਲੈ ਕੇ ਆਂਦਾ ਕਿਸੇ ਹੋਰ ਕੇਸ 'ਚ ਸੋ ਜਦੋਂ ਉਹ ਉਸ ਕੇਸ 'ਤੇ ਲੈ ਕੇ ਆਂਦਾ ਉਹਦੀ ਪੁੱਛਗਿੱਛ ਕੀਤੀ ਤੇ ਉੱਥੋਂ ਕਲੀਅਰ ਹੋਇਆ ਕਿ ਇਹ ਜਿਹੜਾ ਬੰਦਾ ਮਿਸਿੰਗ ਸੀਗਾ ਉਹ ਵਾਲੀ ਵਾਰਦਾਤ ਵੀ ਇੰਨੇ ਹੀ ਕੀਤੀ ਸੀ ਆਪਣੇ ਰਿਸ਼ਤੇਦਾਰਾਂ ਨਾਲ ਮਿਲ ਕੇ ਸੋ ਇਹਦੇ 'ਚ ਤਿੰਨ ਬੰਦੇ ਹੁਣ ਅਸੀਂ ਕਲੀਅਰ ਕੀਤੇ ਤਿੰਨ ਬੰਦੇ ਅਰੈਸਟ ਹੋਏ ਐ ਇੱਕ ਤਾਂ ਰਾਹੁਲ ਉਰਫ ਗੰਗਾ ਜਿਹਨੂੰ ਅਸੀਂ ਚੋਰੀ ਦੇ ਕੇਸ 'ਤੇ ਪ੍ਰੋਡਕਸ਼ਨ ਵਾਰੰਟ ਤੇ ਲੈ ਕੇ ਆਏ ਸੀ ਇਹਦੇ ਨਾਲ ਪ੍ਰਮੋਦ ਕੁਮਾਰ ਉਰਫ ਧੀਰਾ ਜੋ ਇਸ ਦਾ ਮਾਮਾ ਲੱਗਦਾ ਰਾਹੁਲ ਦਾ ਤੇ ਨਾਲ ਹੀਰਾ ਲਾਲ ਜਿਹੜਾ ਦੀ ਰੇਦਾ ਭੇਟਾ ਸੋ ਇਹ ਤਿੰਨ ਸਿਗੇ ਵਾਰਦਾਤ ਕਰਨ ਚ ਇਹਨਾਂ ਦਾ ਬੇਸਿਕਲੀ ਮੋਟਿਵ ਇਹ ਸੀ ਪਹਿਲਾਂ ਇਹ ਗਏ ਸੀ ਉੱਥੇ ਸੂਟ ਵਗੈਰਾ ਚੋਰੀ ਕਰਨ ਵਾਸਤੇ ਉੱਥੇ ਫਾਰਮ ਤੇ ਤੇ ਇਹਨਾਂ ਦਾ ਇਹ ਪਲਾਨ ਸੀਗਾ ਕਿ ਆਪਾਂ ਚੋਰੀ ਕਰ ਲਾਂਗੇ ਪਰ ਜੇ ਬੰਦਾ ਉੱਥੇ ਉੱਠ ਗਿਆ ਤੇ ਉਹਨੂੰ ਅਸੀਂ ਮਾਰ ਦਾਂਗੇ ਸੋ ਉਹਨੂੰ ਇਹਨਾਂ ਨੇ 24 ਜੂਨ 2024 ਦੀ ਰਾਤ ਨੂੰ ਮਾਰਤਾ ਸੀ ਉਸ ਤੋਂ ਬਾਅਦ ਪਹਿਲਾਂ ਡੰਡੇ ਨਾਲ ਮਾਰਿਆ ਫਿਰ ਇਹਨੂੰ ਮੋਟਰਸਾਈਕਲ ਉਹਦਾ ਹੀ ਲੈ ਕੇ ਸਮਾਨ ਉਹਦਾ ਸਾਰਾ ਚੱਕ ਕੇ ਮੋਟਰਸਾਈਕਲ ਤੇ ਸਮੇਤ ਭਾਖੜਾ ਨਹਿਰ ਦੇ ਵਿੱਚੋਂ ਸੋ ਮੋਟਰਸਾਈਕਲ ਹੁਣ ਅਸੀਂ ਰਿਕਵਰ ਕਰ ਲਿਆ ਬਟ ਹਜੇ ਸਾਡੀ ਕੋਸ਼ਿਸ਼ جاری ਹੈ ਕਿ ਡੈਡ ਬੋਡੀ ਰਿਕਵਰ ਕਰ ਲਈ ਜਾਵੇ ਡੈਡ ਬੋਡੀ ਹਜੇ ਤੱਕ ਰਿਕਵਰ ਨਹੀਂ ਹੋਈ ਹੈ ਬਟ ਇਹਨਾਂ ਦਾ ਜਿਹੜਾ ਇਕਬਾਲੀਆ ਜਿਹੜਾ ਮੈਂ ਤੇ ਬਾਕੀ ਜਿਹੜੀ ਸਾਡੀ ਇਨਫੋਰਮੇਸ਼ਨ ਹੈ ਤੇ ਸਾਡੀ ਇਨਵੈਸਟੀਗੇਸ਼ਨ ਹੈ ਉਹਦੇ ਬੇਸਿਸ ਤੇ ਇਹਨਾਂ ਤੇ ਇਹਨਾਂ ਨੂੰ ਅਰੈਸਟ ਕੀਤਾ ਗਿਆ ਪ੍ਰਮੋਦ ਕੁਮਾਰ ਉਹ ਧੀਰਾ ਦੀ ਉਮਰ ਅਰਾਊਂਡ 50 ਸਾਲ ਹੀਰਾ ਲਾਲ ਜਿਹੜਾ ਇਹਦਾ ਬੇਟਾ ਉਹਦੀ ਉਮਰ 22 ਸਾਲ ਹੈ ਤੇ ਰਾਹੁਲ ਅਤੇ ਸੰਜਾ ਜਿਹਨੂੰ ਅਸੀਂ ਪ੍ਰੋਡਕਸ਼ਨ ਵਾਰੰਟ ਤੇ ਲੈ ਕੇ ਆਏ ਸੀ ਇਹਦੀ ਉਮਰ ਅਰਾਊਂਡ 24 ਸਾਲ ਹੈ ਜਿਹੜਾ ਇਹਨਾਂ ਦਾ ਕ੍ਰਿਮੀਨਲ ਰਿਕਾਰਡ ਹੈ ਬਾਕੀ ਦੋਵਾਂ ਦਾ ਥਲੀਨ ਹੈ ਰਾਹੁਲ ਤੇ ਤਿੰਨ ਪਰਚੇ ਦਰਜ ਨੇ ਦੋ ਚੋਰੀ ਦੇ ਤੇ ਇੱਕ ਐਂਟੀਕੀਥੀਸ ਦਾ ਸੋ ਵੈਪਨ ਆਫ ਅਪੈਂਸ ਰਿਕਵਰ ਕਰਨਾ ਬਾਕੀ ਹੈ ਬਾਈਕ ਜਿਵੇਂ ਮੈਂ ਦੱਸੀ ਹੈ ਰਿਕਵਰ ਹੋ ਚੁੱਕੀ ਹੈ ਇਹਨਾਂ ਨੂੰ ਅਰੈਸਟ ਕਰ ਲਿਆ ਗਿਆ ਇਹਨਾਂ ਨੂੰ ਪੇਸ਼ ਕੀਤਾ ਜਾਊਗਾ ਕੋਰਟ ਤੇ ਕੋਰਟ ਤੋਂ ਰਿਮਾਂਡ ਲੈ ਕੇ ਪੋਰ ਜਿਹੜੀਆਂ ਚੀਜ਼ਾਂ ਰਿਕਵਰ ਕਰਾਉਣ ਵਾਲੀਆਂ ਜਿਹੜੀਆਂ ਇਨਵੈਸਟੀਗੇਸ਼ਨ ਅੱਗੇ ਤੋਰਨ ਵਾਲੀਆਂ ਉਹ ਤੋਂ ਵੀ ਕੋਈ ਪਰ ਇਹਨਾਂ ਨੇ ਪਹਿਲਾਂ ਵੀ ਕੋਈ ਤਕਵਲ ਦੱਸਵਾ ਰਹੇ ਨਹੀਂ ਇਹਨਾਂ ਤੇ ਰਾਹੁਲ ਤੇ ਤਿੰਨ ਪਰਚੇ ਦਰਜ ਨੇ ਦੋ ਚੋਰੀ ਦੇ ਤੇ ਇੱਕ ਐਂਡੀ ਪੀਐਸ ਤੇ ਨਸ਼ੇੜੀ ਕਿਸਮ ਦਾ ਬੰਦਾ ਹੈ ਨਸ਼ੇ ਵਗੈਰਾ ਕਰਦਾ ਵੀ ਹੈ ਤੇ ਵੇਚਦਾ ਤਾਂ ਫਿਰ ਉਹ ਕਾਰਨ ਕੀ ਹੋਇਆ ਹਾਂਜੀ ਇੰਨਾ ਵੀ ਦੱਸ ਤੀ ਰੈਸਟ ਅੱਜ ਪਈ ਜੀ ਤਰੀ ਨਗਰ ਸਾਰੇ ਦੱਸ ਕਿ ਹਾਂਜੀ ਕਾਰਨ ਮੇਨ ਕੀ ਕਾਰਨ ਇਹ ਚੋਰੀ ਤੇ ਮੋਟਿਵ ਨਾਲ ਉੱਥੇ ਗਏ ਸੀ ਬਟ ਉਹ ਬੰਦਾ ਉੱਠ ਗਿਆ ਤੇ ਉਦੋਂ ਇਹਨਾਂ ਨੇ ਮਾਰ ਦਿੱਤਾ ਨੇ ਪਰਚੋ ਚੋਰੀ ਕੀਆ ਫੰਦਾ ਇੱਕ ਦੋ ਚੋਰੀ ਦੇ ਨੇ ਇੱਕ ਐਂਟੀਪੀਸ ਤਿੰਨ ਪਰਚੇ ਇਹ ਕੋਵਿਡ 19 ਦੀ ਵਾਰ ਦਾ ਹੈ ਜੀ ਕਿ ਇਹ ਕਿਹੜੇ ਕੇਸ ਦੇ ਅੰਦਰ ਜਿਹੜਾ ਉਹ ਇਹ ਤਿੰਨ ਕੇਸਸ 'ਚ ਇਹਦੇ ਤੇ ਦਰਜ ਨੇ ਜਿਹੜਾ ਅਸੀਂ ਪ੍ਰੋਡਕਸ਼ਨ ਵਾਰੰਟ ਤੇ ਲੈ ਕੇ ਆਏ ਆ ਉਹ ਲੈ ਕੇ ਆਏ ਆ 66/24 ਜੀ ਪਰ ਇਹ ਦਿਤਾ ਹੈ ਕਿ ਇਹਨਾਂ ਨੂੰ ਸੁਤਾਨੀਆਂ ਲੱਗਦੀਆਂ ਨੇ ਉਹ ਅੰਦਰ ਪਿੱਛਾ ਜਾਂ ਨਹੀਂ ਇਹ ਉਸ ਤੋਂ ਬਾਅਦ ਅੰਦਰ ਭੇਜ ਜਾ ਗਿਆ ਇਹਨੂੰ خرچہ ਜਿਹੜਾ ਇਹਦਾ 64/24 ਹੈ ਉਹਦੇ ਵਿੱਚ ਪ੍ਰੋਡਕਸ਼ਨ ਵਾਰੰਟੀ ਅਸੀਂ ਲੈ ਕੇ ਆਏ ਹਾਂ ਪਸਿਆਣੇ ਦਾ ਹੀ ਹੈ ਇਹ ਵੀ ਚੋਰੀ ਦਾ ਮਕਦਮਾ ਇਹ ਤੁਸੀਂ ਪ੍ਰੈਸ ਨੋਟ ਦਾ ਸੈਕੰਡ ਪੈਰੇ ਦੀ 5ਵੀਂ ਲਾਈਨ ਦੇਖੋਗੇ ਨਾ ਉਹਦੇ ਵਿੱਚ ਲਿਖਿਆ ਹੈ 64/24 ਦੀ ਤਕਰੀਰ ਦੌਰਾਨ ਰਾਹੁਲ ਅਤੇ ਗੰਜਾਨੂ ਪ੍ਰੋਡਕਸ਼ਨ ਵਾਰੰਟੀ ਲਿਆਂਦਾ ਗਿਆ 14 ਤਰੀਕ ਨੂੰ 14